ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਕਮਜ਼ੋਰੀ, ਕਮਜ਼ੋਰੀ, ਕਮਜ਼ੋਰੀ। ਇੰਨੇ ਦਿਨੀ ਸੋਸ਼ਲ ਮੀਡੀਆ ਹੋਵੇ, ਟੈਲੀਵਿਜ਼ਨ ਹੋਵੇ ਜਾਂ ਪੰਜਾਬ ਦੀਆਂ ਕੰਧਾਂ ਹੋਣ, ਹਰ ਪਾਸੇ ਇੱਕੋ ਸ਼ਬਦ ਹੈਗਾ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ। ਪਰ ਜਿਹੜੇ ਯੰਗ ਵੈਦ ਨੇ ਡਾਕਟਰ ਜਗਰੂਪ ਸਿੰਘ ਭੰਗੂ, ਜੋ ਇਸ ਵੇਲੇ ਸੰਘੌਲ ਬੈਠੇ ਨੇ, ਉੱਚਾ ਪਿੰਡ ਜੋ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ, ਉਹ ਇਸ ਮੁੱਦੇ ਦੇ ਉੱਤੇ ਬਿਲਕੁਲ ਆਪਣਾ ਅਲੱਗ ਨਜ਼ਰੀਆ ਰੱਖਦੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸਮਝਾਂਗੇ ਕਿ ਕਿਸ ਤਰੀਕੇ ਨਾਲ ਜਿਹੜੀ ਕਮਜ਼ੋਰੀ ਹੈਗੀ ਹੈ, ਸਰੀਰਕ ਕਮਜ਼ੋਰੀ ਹੈਗੀ ਹੈ, ਸਰੀਰਕ ਥਕਾਵਟ ਹੈਗੀ ਹੈ, ਅਸੀਂ ਕਹਿ ਲਈਏ ਕਿ ਸਰੀਰਕ ਤੌਰ ਤੇ ਜਿਹੜਾ ਬੰਦਾ ਮਜਬੂਰ ਹੋ ਜਾਂਦਾ ਹੈ ਸਮੇਂ ਦੇ ਹੱਥੋਂ ਕਿ ਉਹ ਬੁਢਾਪੇ ਵਾਲੀ ਜ਼ਿੰਦਗੀ ਜਵਾਨੀ ਦੇ ਵਿੱਚ ਹੀ ਮਹਿਸੂਸ ਕਰਨ ਲੱਗ ਜਾਂਦਾ ਹੈ। ਕਿਉਂ ਹੁੰਦਾ ਹੈ, ਕਿਵੇਂ ਹੁੰਦਾ ਹੈ, ਸਾਰੀਆਂ ਗੱਲਾਂ ਬਾਤਾਂ ਅੱਜ ਅਸੀਂ ਪੰਜਾਬ ਦੇ ਯੰਗੈਸਟ ਵੈਦ ਵੈਦ ਜਗਰੂਪ ਸਿੰਘ ਭੰਗੂ ਹੋਰਾਂ ਨਾਲ ਕਰਨ ਵਾਲੇ ਹਾਂ। ਵੈਸਾ ਬਹੁਤ ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਤੇ ਇੱਕ ਵਾਰ ਫੇਰ ਜੀ।
ਜੀ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਜੀ ਵੈਦ ਜੀ, ਸਭ ਤੋਂ ਪਹਿਲਾ ਸਵਾਲ ਤਾਂ ਇਹ ਹੈ ਕਿ ਇਸ ਵੇਲੇ ਹਰ ਪਾਸੇ ਕਮਜ਼ੋਰੀ ਕਮਜ਼ੋਰੀ ਦਾ ਹੋਕਾ ਦੇ ਕੇ ਬਹੁਤ ਸਾਰੇ ਮੁੰਡੇ ਕੁੜੀਆਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਇਹਦੀ ਅਸਲ ਹਕੀਕਤ ਸਾਨੂੰ ਦੱਸੋ ਕਿ ਕਮਜ਼ੋਰੀ ਕੀ ਸ਼ੈ ਹੈ?
ਦੇਖੋ, ਅੱਜ ਦੇ ਸਮੇਂ ਦੇ ਵਿੱਚ ਲੋਕ ਸਰੀਰਕ ਪੱਖੋਂ ਇੰਨੇ ਜ਼ਿਆਦਾ ਕਮਜ਼ੋਰ ਨਹੀਂ ਹੈਗੇ ਜਿੰਨੇ ਉਹ ਮਾਨਸਿਕ ਪੱਖੋਂ ਕਮਜ਼ੋਰ ਹੈ। ਹਰ ਬੰਦੇ ਦਾ ਕੰਮ ਬੈਠਣ ਵਾਲਾ ਹੋ ਗਿਆ, ਉਹ ਸ਼ਾਮ ਨੂੰ ਆ ਕੇ ਸਰੀਰਕ ਪੱਖੋਂ ਇੰਨਾ ਨਹੀਂ ਥੱਕਦਾ ਜਿੰਨਾ ਉਹ ਦਿਮਾਗੀ ਪੱਖੋਂ ਜਿਹੜਾ ਹੈਗਾ ਥੱਕ ਜਾਂਦਾ। ਦੂਜਾ ਨੰਬਰ ਹੈ ਵਿਆਹੁਤਾ ਜੀਵਨ ਦੇ ਵਿੱਚ ਲੈ ਲਓ ਤੁਸੀਂ, ਇਹ ਕਹਿ ਲਓ ਵੀ ਲੋਕ ਪ੍ਰਮੋਸ਼ਨ ਜਾਂ ਸੋਸ਼ਲ ਮੀਡੀਆ 'ਤੇ ਐਡ ਇਸ ਹਿਸਾਬ ਨਾਲ ਕਰਦੇ ਆ ਜਾਂ ਕੰਧਾਂ ਇਸ ਹਿਸਾਬ ਨਾਲ ਰੰਗਦੇ ਆ, ਉਹ ਨੌਜਵਾਨਾਂ ਦੇ ਜਿਹੜੇ ਦਿਮਾਗ ਦੇ ਵਿੱਚ ਇੱਕ ਕਮਜ਼ੋਰੀ ਹੁੰਦੀ ਨਹੀਂ, ਜਿਹੜੀ ਸਿਰਫ ਦਿਮਾਗ ਦੇ ਵਿੱਚ ਕਮਜ਼ੋਰੀ ਬਿਠਾਈ ਜਾਂਦੀ ਹੈ, ਨਾ ਕਿ ਉਹਨਾਂ ਦੇ ਸਰੀਰਕ ਵਿੱਚ ਇੰਨੀ ਕਮਜ਼ੋਰੀ ਹੁੰਦੀ ਹੈ। ਇੱਕ ਡਰ ਪੈਦਾ ਕੀਤਾ ਜਾਂਦਾ ਵੀ ਹਾਂ ਵੀ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਆਪਣੇ ਵਿਆਹੁਤਾ ਜੀਵਨ ਦੇ ਵਿੱਚ ਜਿਹੜਾ ਮੈਂ ਫੇਲ ਨਾ ਹੋ ਜਾਵਾਂ, ਆਪਣੇ ਗ੍ਰਸਤ ਦੇ ਵਿੱਚ ਫੇਲ ਨਾ ਹੋ ਜਾਵਾਂ। ਇੱਕ ਦਿਮਾਗ ਦੇ ਵਿੱਚ ਡਰ ਆ ਜਿਹੜਾ ਉਹ ਪੈਦਾ ਕੀਤਾ ਜਾਂਦਾ, ਨਾ ਕਿ ਉਹਦੇ ਜਿਹੜਾ ਸਰੀਰ, ਜਿਹੜਾ ਬੰਦਾ ਨੌਜਵਾਨ ਸਰੀਰਕ ਪੱਖੋਂ ਠੀਕ ਵੀ ਹੈ, ਉਹਦੇ ਜਦੋਂ ਦਿਮਾਗ ਦੇ ਵਿੱਚ ਇਹ ਗੱਲ ਬੈਠ ਜਾਂਦੀ ਹੈ ਵੀ ਹਾਂ ਇਸ ਪੱਖੋਂ ਮੈਂ ਫੇਲ ਨਾ ਹੋ ਜਾਵਾਂ, ਮੈਂ ਨਕਾਰਾ ਜਾਂ ਕੁਛ ਹੈ, ਉਹ ਬੰਦਾ ਜਦੋਂ ਦਿਮਾਗ ਦੇ ਵਿੱਚ ਗੱਲ ਬੈਠ ਗਈ ਤਾਂ ਉਸ ਪੱਖੋਂ ਬੰਦਾ ਜਿਹੜਾ ਜ਼ਿਆਦਾ ਕਮਜ਼ੋਰ ਹੁੰਦਾ, ਕਮਜ਼ੋਰੀ ਮਹਿਸੂਸ ਕਰਨ ਲੱਗ ਜਾਂਦਾ, ਇੰਨਾ ਜ਼ਿਆਦਾ ਕਹਿ ਲਓ ਵੀ ਸਰੀਰਕ ਪੱਖੋਂ ਉਹ ਨਹੀਂ ਢਿੱਲਾ ਹੁੰਦਾ।
ਅੱਛਾ, ਤੇ ਫਿਰ ਮਾਨਸਿਕ ਤੌਰ ਤੇ ਕਮਜ਼ੋਰੀ ਜਾਂ ਸਰੀਰਕ ਤੌਰ ਤੇ ਹੋਣ ਵਾਲੀ ਕਮਜ਼ੋਰੀ ਦਾ ਪਤਾ ਕਿਵੇਂ ਲੱਗੇ ਜੀ ਵੀ ਅਸੀਂ ਮਾਨਸਿਕ ਤੌਰ ਤੇ ਕਮਜ਼ੋਰ ਹਾਂ ਜਾਂ ਸਰੀਰਕ ਤੌਰ ਤੇ ਕਮਜ਼ੋਰ ਹਾਂ?
ਦੇਖੋ, ਸਰੀਰਕ ਤੌਰ 'ਤੇ ਜਿਹੜੇ ਬੰਦੇ ਦਾ ਤੁਸੀਂ ਕਹਿੰਦੇ ਆ ਵੀ ਦਿਲ ਹੋਣਾ ਚਾਹੀਦਾ ਜਵਾਨ, ਇਹ ਉਮਰਾਂ 'ਚ ਕੀ ਰੱਖਿਆ ਹੈ ਨਾ, ਇੱਕ ਆਮ ਨੌਜਵਾਨਾਂ ਨੇ ਪੁਰਾਣੀ ਇਹ ਕਹਾਵਤ ਹੈ। ਜਦੋਂ ਤੁਹਾਡਾ ਦਿਲੇ ਕਮਜ਼ੋਰ ਹੈ, ਤੁਹਾਡਾ ਦਿਮਾਗ ਹੀ ਇੱਕ ਮੰਨ ਲਓ ਵੀ ਕਦਮ ਪੁੱਟਣ ਨੂੰ ਤਿਆਰ ਨਹੀਂ ਹੈਗਾ, ਜਦੋਂ ਤੁਸੀਂ ਦਿਮਾਗ ਦੇ ਵਿੱਚ ਪਹਿਲਾਂ ਗੱਲ ਸੋਚ ਲਈ ਵੀ ਨਹੀਂ ਮੇਤੋਂ ਉੱਠਿਆ ਨਹੀਂ ਜਾਣਾ, ਮੇਤੋਂ ਇਹ ਕੰਮ ਕਰਿਆ ਨਹੀਂ ਜਾਣਾ, ਮੇਤੋਂ ਤੁਰਿਆ ਨਹੀਂ ਜਾਣਾ, ਮੇਤੋਂ ਇਹ ਵਜ਼ਨ ਨਹੀਂ ਚੱਕਿਆ ਜਾਣਾ, ਜਦੋਂ ਤੁਸੀਂ ਦਿਮਾਗੋਂ ਸੋਚ ਲਿਆ, ਉਹ ਦਿਮਾਗੀ ਕਮਜ਼ੋਰੀ ਹੈ, ਠੀਕ ਹੈ ਜੀ। ਜਦੋਂ ਤੁਸੀਂ ਸੋਚ ਰਹੇ ਹੋ ਵੀ ਹਾਂ ਇਹ ਕੰਮ ਮੈਂ ਕਰਨਾ, ਮੇਰੇ ਹੱਡ ਪੈਰ ਦੁਖਦੇ ਆ ਜਾਂ ਮੇਰੇ ਤੋਂ ਤੁਰਿਆ ਨਹੀਂ ਜਾਂਦਾ ਜਾਂ ਮੈਂ ਬੇਵੱਸ ਹੋ ਗਿਆ, ਉਹ ਇੱਕ ਸਰੀਰਕ ਕਮਜ਼ੋਰੀ ਆ ਗਈ। ਸਰੀਰਕ ਤੇ ਮਾਨਸਿਕ ਕਮਜ਼ੋਰੀ, ਜਿਹੜਾ ਮਨ ਮਨ ਹੈ ਉਹ ਸਰੀਰ ਨੂੰ ਵੀ ਤੁਹਾਡੇ ਨੂੰ ਤੋੜ ਕੇ ਰੱਖ ਦਿੰਦਾ। ਜਦੋਂ ਤੁਸੀਂ ਮਨ ਤੋਂ ਪੂਰੇ ਪਰਫੈਕਟ ਨਹੀਂ ਹੈਗੇ, ਮਾਨਸਿਕ ਜਿਹੜੀ ਹੈਗੀ ਆ ਤੁਹਾਡਾ ਜਾਂ ਕਿਸੇ ਕਿਸਮ ਦਾ ਤਣਾਅ ਹੈ ਜਾਂ ਕਿਸੇ ਤੇ ਦਿਮਾਗ ਦਾ ਬੋਝ ਆ ਜਾਂ ਤੁਹਾਨੂੰ ਨੀਂਦ ਪ੍ਰੋਪਰ ਨਹੀਂ ਆ ਰਹੀ, ਉਹ ਜਿਹੜਾ ਬੋਝ ਆ ਉਹ ਤੁਹਾਡੇ ਸਰੀਰ ਨੂੰ ਵੀ ਕਹਿ ਲਓ ਇੱਕ ਤਰ੍ਹਾਂ ਦਾ ਕਮਜ਼ੋਰ ਕਰਕੇ ਰੱਖ ਦਿੰਦਾ, ਤੋੜ ਕੇ ਰੱਖ ਦਿੰਦਾ।
ਅੱਛਾ, ਤੇ ਫਿਰ ਇਸ ਵੇਲੇ ਜਿਹੜੇ ਨੌਜਵਾਨ ਹੈਗੇ ਨੇ, ਅਸੀਂ ਖਾਸ ਕਰਕੇ ਨੌਜਵਾਨਾਂ ਦੀ ਗੱਲ ਕਰੀਏ, ਜਿਹੜੇ ਕਿ ਸਾਰੇ ਤਾਂ ਨਹੀਂ ਪਰ ਬਹੁਤ ਸਾਰੇ ਜਿਹੜੇ ਨੌਜਵਾਨ ਨੇ ਉਹ ਗੁੰਮਰਾਹੀ ਦਾ ਸ਼ਿਕਾਰ ਹੋ ਜਾਂਦੇ ਨੇ ਬਹੁਤ ਸਾਰੇ। ਜਿਸ ਤਰੀਕੇ ਨਾਲ ਤੁਸੀਂ ਪਹਿਲਾਂ ਗੱਲ ਕੀਤੀ ਹੈ ਕਿ ਮਨ ਦੇ ਵਿੱਚ ਵਹਿਮ ਹੁੰਦਾ ਮਾਨਸਿਕ ਤੌਰ ਤੇ, ਤੇ ਫਿਰ ਉਹ ਕਿਸ ਪਾਸੇ ਤੁਰਨ ਜੀ? ਬਹੁਤ ਸਾਰੇ ਤਾਂ ਨੇ ਕਿ ਕਮਜ਼ੋਰੀਆਂ ਦੂਰ ਕਰਨ ਵਾਸਤੇ ਪਾਵਰ ਗੋਲੀਆਂ, ਪਾਵਰ ਕੈਪਸੂਲ, ਟੀਕੇ, ਕੋਈ ਅਫੀਮ ਖਾ ਰਿਹਾ, ਕੋਈ ਭੁੱਕੀ ਖਾ ਰਿਹਾ, ਕੋਈ ਕਿਸੇ ਦੀ ਡੋਜ਼ ਲੈ ਰਿਹਾ, ਤਾਂ ਕਿ ਅਸੀਂ ਸਰੀਰਕ ਤੌਰ ਤੇ ਤਗੜੇ ਰਹੀਏ।
ਜੀ ਜੀ ਦੇਖੋ, ਤੁਸੀਂ ਅੱਜ ਕੱਲ੍ਹ ਤੁਸੀਂ ਆਮ ਦੇਖਿਆ ਸੋਸ਼ਲ ਮੀਡੀਆ ਤੇ ਬੜੇ vaid ਬੈਠੇ ਆ, ਉਹ ਕੈਪਸੂਲ ਦਿਖਾਉਣਗੇ ਹੈ ਨਾ ਹੱਥ 'ਚ ਫੜ ਕੇ, ਆਹ ਕੈਪਸੂਲ ਖਾਓ, ਇੱਕ ਘੰਟਾ ਵਧਾਓ ਜਾਂ ਆਹ ਵਧਾਓ। ਤੁਸੀਂ ਦੇਖੋ ਵੀ ayurveda ਜਿਹੜਾ ਅਸਲੀ ਨੈਚੁਰਲ ਦੇ ਵਿੱਚ ਹੈ ਜਿਹੜਾ, ਉਹ ਕਦੇ ਵੀ ਐਦਾਂ ਦੀ ਜਿਹੜੀ ਔਸ਼ਧੀ ਉਹਦੇ ਵਿੱਚ ਪੈਦਾ ਹੀ ਨਹੀਂ ਹੋਈ ਜਿਹੜੀ ਵੀ ਤੁਸੀਂ ਤੁਰੰਤ ਖਾ ਕੇ ਘੰਟੇ ਬਾਅਦ ਕਾਇਮ ਹੋ ਜਾਓ ਜਾਂ ਤੁਸੀਂ ਘੰਟੇ ਬਾਅਦ ਆਪਣੇ ਵੀਰਜ ਨੂੰ ਇੰਨਾ ਪਾਵਰਫੁੱਲ ਬਣਾ ਲਓ ਜਾਂ ਗਾੜਾ ਬਣਾ ਲਓ ਵੀ ਹਾਂ ਉਹ ਘੰਟੇ ਤੱਕ ਰੁਕ ਸਕੇ। ਐਦਾਂ ਦੀ ਕੋਈ ਚੀਜ਼ ਹੀ ਨਹੀਂ ਬਣੀ ਚੀਜ਼ ਉਦੋਂ ਤੱਕ ਨਹੀਂ। ਹੁਣ ਤੁਸੀਂ ਦੇਖੋ ਬਾਹਰਲੇ ਲੋਕਾਂ ਦੇ ਸਾਨੂੰ ਫੋਨ ਆਉਂਦੇ ਨੇ ਜਾਂ ਇਹ ਜਿਨ੍ਹਾਂ ਦੀਆਂ ਸਿਟਿੰਗ ਜੌਬ ਨੇ ਜਾਂ ਟਰੱਕ ਡਰਾਈਵਰ ਨੇ ਜਾਂ ਕੁਛ ਹੈ। ਹੁਣ ਜਿਹੜੇ ਬੰਦੇ ਨੇ ਲਗਭਗ ਵੀਹ ਵੀਹ ਘੰਟੇ ਬੈਠ ਕੇ ਕੰਮ ਕਰਨਾ ਹੈ, ਉਹਨੂੰ ਤੁਸੀਂ ਮੰਨ ਲਓ ਜਿੱਡੀ ਮਰਜ਼ੀ ਤਕੜੀ ਤਾਕਤ ਵਾਲੀ ਚੀਜ਼ ਬਣਾ ਕੇ ਦੇ ਦਿਓ, ਉਹ ਕਦੇ ਕੰਮੇ ਨਹੀਂ ਕਰਦੀ। ਕਿਉਂ? ਕਿਉਂਕਿ ਜਦ ਤੱਕ ਤੁਸੀਂ ਉਸ ਹੈਵੀ ਚੀਜ਼ ਨੂੰ, ਆਪਣੀ ਖੁਰਾਕ ਨੂੰ ਹਜ਼ਮ ਨਹੀਂ ਕਰੋਗੇ, ਉਹ ਤੁਹਾਡੇ ਸਰੀਰ ਨੂੰ ਲੱਗੂਗੀ ਕਿਵੇਂ, ਤੁਹਾਡੇ ਸਰੀਰ 'ਚ ਪਚੂਗੀ ਕਿਵੇਂ? ਜਦ ਤੱਕ ਖੁਰਾਕ ਸਰੀਰ 'ਚ ਪਚਦੀ ਨਹੀਂ ਹੈਗੀ, ਤੁਹਾਡੇ ਸਰੀਰ 'ਤੇ ਰੰਗ ਕਿਵੇਂ ਲੈ ਕੇ ਆਊਗੀ? ਇੱਦਾਂ ਨਹੀਂ ਕਦੇ ਵੀ ਹੁੰਦਾ ਹੁੰਦਾ। ਆਪਾਂ ਇੱਕ ਆਰਟੀਫਿਸ਼ਲ ਚੀਜ਼ਾਂ ਜਿਹੜੇ ਨੌਜਵਾਨ ਸਾਡੇ ਵਰਤ ਕੇ ਜਾਂ ਕਿਸੇ ਕਿਸਮ ਦਾ ਕਹਿ ਲਓ ਵੀ ਹਾਂਜੀ ਤੇਲ ਲੈ ਲਿਆ ਜਾਂ ਕਿਸੇ ਕਿਸਮ ਦਾ ਕੈਪਸੂਲ ਖਾ ਲਿਆ ਜਾਂ ਕਿਸੇ ਕਿਸਮ ਦੀ ਗੋਲੀ ਖਾ ਲਈ, ਉਹ ਖਾ ਕੇ ਇੰਨਾ ਕੁ ਜ਼ਿਆਦਾ ਗੁੰਮਰਾਹ ਹੋ ਚੁੱਕੇ ਨੇ ਵੀ ਉਹ ਅਸਲੀਅਤ ਨੂੰ ਜਿਹੜਾ ਨਾ ਤਾਂ ਜਾਣਨਾ ਚਾਹੁੰਦੇ ਨੇ, ਨਾ ਉਹਨਾਂ ਨੂੰ ਕੋਈ ਅਸਲੀਅਤ ਦੱਸਣ ਨੂੰ ਤਿਆਰ ਆ, ਕਿਉਂਕਿ ਉਹਨਾਂ ਦੇ ਦਿਮਾਗ 'ਚ ਇੱਦਾਂ ਦੇ ਕੀੜੇ ਵੜ ਗਏ ਵੀ ਹਾਂ ਅਸੀਂ ਤਾਂ ਪੰਦਰਾਂ ਦਿਨ 'ਚ ਠੀਕ ਹੋਣਾ, ਅਸੀਂ ਤਾਂ ਦਸ ਦਿਨ 'ਚ ਠੀਕ ਹੋਣਾ, ਫਲਾਣਾ ਦਸ ਦਿਨ 'ਚ ਠੀਕ ਕਰ ਰਿਹਾ। ਅਸਲ ਦੇ ਵਿੱਚ ਉਹ ਇੰਨਾ ਕੁ ਉਹ ਚੀਜ਼ਾਂ ਦੇ ਧੱਕੇ ਚੜ੍ਹ ਚੁੱਕੇ ਨੇ ਕਿ ਆਪਣੀ ਸਰੀਰ ਨੂੰ ਜਿਹੜਾ ਉਹ ਦਿਨ ਪਰ ਦਿਨ ਨਕਾਰਾ ਬਣਾ ਰਹੇ ਨੇ।
ਅੱਛਾ, ਤੇ ਫਿਰ ਹੱਲ ਕੀ ਤੁਹਾਨੂੰ ਤੁਸੀਂ ਦੱਸਿਆ, ਤੁਸੀਂ ਅੱਜ ਇਹ ਮਾਜ਼ੂਨ ਰੱਖਿਆ ਨੇ, ਇਹ ਜੜੀ ਬੂਟੀ ਰੱਖੀ ਹੈ, ਇਹ ਜੜੀ ਬੂਟੀ ਰੱਖੀ ਹੈ, ਕੀ ਹੈ ਜੀ ਇਹ, ਕਿਹੜੀਆਂ ਜੜੀਆਂ ਬੂਟੀਆਂ ਨੇ ਜੀ?
ਇਹ ਜੜੀਆਂ ਬੂਟੀਆਂ ਜੀ ਅਸਲ ਦੇ ਵਿੱਚ ayurveda ਦੇ ਵਿੱਚ ਤੁਸੀਂ ਇਹ ਦੇਖੋ ਇੱਕ ਤਰ੍ਹਾਂ ਦਾ ਇਹ ਜੀਵ ਹੈ, ਜਿਵੇਂ ਆਮ ਤੁਸੀਂ ਸੁਣਿਆ ਕਸਤੂਰੀ ਹੈ, ਰੇਗਮਾਹੀ ਹੈ, ਜੁੰਦ ਬਦਸਤਰ ਹੈ ਜਾਂ ਗੰਡੋਏ ਬਹੁਤ ਵਰਤਦੇ ਆ ਜਾਂ ਜੋਕਾਂ ਬਹੁਤ ਵਰਤ ਲੈਂਦੇ ਆ, ਹੈ ਨਾ।
ਇਹ ਚੀਜ਼ਾਂ ਅਸਲ ਜਿਹੜੇ ਤੁਹਾਡੇ ਸਰੀਰ ਨੂੰ ਤਾਕਤ ਦੇਣ ਵਾਲੀਆਂ, ਪਰ ਇਹ ਉੱਥੇ ਜਿਹੜਾ ਆਮ ਤੁਸੀਂ ਘਰੇ ਮੰਨ ਲਓ ਖੁਰਾਕਾਂ ਖਾਂਦੇ ਹੋ, ਖੋਆ ਖਾ ਲਿਆ, ਪੰਜੀਰੀਆਂ ਖਾ ਲਈਆਂ, ਅਸਲ ਖੁਰਾਕਾਂ ਉਹ ਹੈ। ਜਦੋਂ ਬੰਦਾ ਉਸ ਪੱਖ ਤੋਂ ਕਹਿ ਲਓ ਮਰਦਾਨਾ ਕਮਜ਼ੋਰੀ ਜਿਹੜੀ ਹੈਗੀ ਆ ਜ਼ਿਆਦਾ ਕਿਸੇ ਹੱਦ ਤੱਕ ਵੱਧ ਜਾਂਦੀ ਹੈ, ਬੰਦਾ ਗ੍ਰਸਥ ਜੀਵਨ ਦੇ ਵਿੱਚ ਜ਼ਿਆਦਾ ਕਮਜ਼ੋਰ ਹੋ ਜਾਂਦਾ, ਇਹ ਚੀਜ਼ਾਂ ਉੱਥੇ ਜਾ ਕੇ ਕੰਮ ਕਰਦੀਆਂ। ਇਹ ਇਹ ਨਹੀਂ ਹੈਗਾ ਵੀ ਹਾਂ ਵੀ ਉੱਥੇ ਹੀ ਖਾਣੀਆਂ ਚਾਹੀਦੀਆਂ। ਇਹ ਅਸਲ ਦੇ ਵਿੱਚ ਤੁਸੀਂ ਮੰਨ ਲਓ ਤੁਸੀਂ ਜ਼ਿਆਦਾ ਕਮਜ਼ੋਰੀ ਮਹਿਸੂਸ ਕਰਦੇ ਹੋ ਜਾਂ ਸਰਦੀਆਂ ਦੇ ਵਿੱਚ ਆ ਕੇ ਬਹੁਤ ਲੋਕ ਹੈਗੇ ਆ ਜਿਹੜੇ ਗ੍ਰਸਥ ਜੀਵਨ ਦੇ ਵਿੱਚ ਜ਼ਿਆਦਾ ਫੇਲ ਹੋ ਜਾਂਦੇ ਨੇ, ਇਹ ਉੱਥੇ ਜਿਹੜੀਆਂ ਹੈਗੀਆਂ ਇਹ ਚੀਜ਼ਾਂ ਇੱਦਾਂ ਦੀਆਂ ਕਾਰਗਰ ਸਿੱਧ ਹੁੰਦੀਆਂ ਨੇ। ਉਸ ਵਾਸਤੇ ਅਸੀਂ ਇੱਕ ਮਜ਼ੂਨ ਆ ਜਿਹੜਾ ਮਜ਼ੂਨ ਤਿਆਰ ਕਰਦੇ ਹਾਂ। ਪੁਰਾਣੇ ਸਮੇਂ ਦੇ ਵਿੱਚ ਜਿਹੜੇ ਪੁਰਾਣੇ ਹਕੀਮ vaid ਤਿਆਰ ਕਰਦੇ ਹੁੰਦੇ ਸੀ, ਸਾਡਾ ਨਾਂ ਇਹਦਾ ਮਜ਼ੂਨ ਹੈ ਜਕੜ ਜੰਗ। ਇਹਦਾ ਅਸੀਂ ਸਾਡਾ ਨਾਂ ਹੈ ਜਕੜ ਜੰਗ, ਜਿਹੜਾ ਤੁਹਾਡੀ ਕਮਜ਼ੋਰੀ ਨੂੰ ਐਨ ਜਕੜ ਕੇ ਰੱਖਦਾ, ਇੱਕ ਤਰ੍ਹਾਂ ਦਾ ਕਹਿ ਲਓ ਭੱਜਣ ਨਹੀਂ ਦਿੰਦਾ ਉਹ ਤੁਹਾਡੇ ਜਕੜ ਜੰਗ ਸਾਡੇ ਸਰੀਰ ਚੋਂ ਜਿਹਨੂੰ ਭੱਜਣ ਨਹੀਂ ਦਿੰਦਾ ਬਾਹਰ, ਇਸ ਕਰਕੇ ਇਹਦਾ ਨਾਂ ਅਸੀਂ ਜਕੜ ਜੰਗ ਰੱਖਿਆ ਹੋਇਆ ਜੀ।
ਕੀ ਨਾਂ ਹੈ ਜੀ? ਜਕੜ ਜੰਗ,
ਤੁਸੀਂ ਇਹਦੇ ਵਿੱਚ ਦੇਖੋ, ਤੁਸੀਂ ਰੇਗੀ ਰੇਗ ਮਾਹੀ ਇਹਨੂੰ ਕਹਿੰਦੇ ਆ, ਇਹ ਰਾਜਸਥਾਨ ਦੇ ਵਿੱਚ ਪਾਈ ਜਾਂਦੀ ਹੈ, ਰਾਜਸਥਾਨ ਦੇ ਰੇਤਿਆਂ ਦੀ ਛਿਪਕਲੀ ਇੱਕ ਤਰ੍ਹਾਂ ਦੀ। ਇਹ ਆਪਣੇ ਆਪ ਪ੍ਰਾਣ ਛੱਡ ਦਿੰਦੀ ਹੈ, ਆਪਣੇ ਆਪ ਜਦੋਂ ਮਰ ਜਾਂਦੀ ਹੈ ਇਹ ਆਪਣੇ ਤੇ ਅਸਲ ਕੁਦਰਤੀ ਮੌਤ ਜਿਹੜੀ ਮਰਦੀ ਹੈ ਇਹ ਜਦੋਂ, ਫੇਰ ਇਹਨਾਂ ਨੂੰ ਤੁਸੀਂ ਆਪਣੀਆਂ ਬੂਟੀਆਂ ਦੇ ਤੌਰ 'ਤੇ, ਜੜੀਆਂ ਬੂਟੀਆਂ ਦੇ ਤੌਰ 'ਤੇ ਇਹਨਾਂ ਨੂੰ ਦਵਾਈਆਂ ਦੇ ਵਿੱਚ ਜਿਹੜਾ ਹੈਗਾ ਮਜ਼ੂਨਾਂ ਦੇ ਵਿੱਚ ਵਰਤਿਆ ਜਾਂਦਾ।
ਕੁਦਰਤੀ ਮੌਤ।
ਇਹ ਹੈਗਾ ਜੁੰਦ ਬਦਸਤਰ। ਇਹ ਤੁਸੀਂ ਦੇਖੋ ਅਮਰੀਕਾ, ਕੈਨੇਡਾ ਵਰਗੇ ਠੰਡੇ ਮੁਲਕਾਂ ਦੇ ਵਿੱਚ ਪਾਇਆ ਜਾਂਦਾ, ਜਿੱਥੇ ਬਹੁਤ ਬਰਫ਼ ਦੇ ਠੰਡੇ ਝਰਨੇ ਹੁੰਦੇ ਨੇ। ਇਹ ਚੀਜ਼ ਜਾਨਵਰ ਉੱਥੇ ਰਹਿੰਦਾ, ਉਹ ਜਾਨਵਰ ਦੇ ਪਤਾਲੂ ਨੇ ਇਹ। ਇਹ ਤੁਸੀਂ ਦੇਖੋ ਵੀ ਇਹ ਚੀਜ਼ਾਂ ਜਿਹੜੇ ਲੋਕਾਂ ਦੇ ਸ਼ੁਕਰਾਣੂ ਨਹੀਂ ਵੱਧਦੇ ਹੈਗੇ, ਨਿੱਲ ਸ਼ੁਕਰਾਣੂ ਹੋ ਜਾਂਦੇ ਨੇ ਜਾਂ ਵੱਧਦੇ ਹੀ ਨਹੀਂ ਹੈਗੇ, ਅੱਠ ਅੱਠ ਦਸ ਦਸ ਸਾਲ ਹੋ ਗਏ ਵਿਆਹ ਨੂੰ, ਜਾਂ ਬਹੁਤ ਨੌਜਵਾਨਾਂ ਦੇ ਵਿੱਚ ਇੱਦਾਂ ਹੁੰਦਾ ਪਤਾਲੂਆਂ 'ਤੇ ਸੱਟ ਲੱਗ ਜਾਂਦੀ ਹੈ, ਜਾਂ ਬਹੁਤ ਨੌਜਵਾਨਾਂ ਦਾ ਕੀ ਹੁੰਦਾ ਵੀ ਛੋਟੀ ਉਮਰ ਦੇ ਵਿੱਚ ਕਿਸੇ ਬਿਮਾਰੀ ਦੀ ਵਜ੍ਹਾ ਨਾਲ ਛੇ ਮਹੀਨੇ ਸਾਲ ਦਵਾਈਆਂ ਖਾਂਦੇ ਰਹੇ ਆ, ਉਹਨਾਂ ਦੇ ਸ਼ੁਕਰਾਣੂ ਬਹੁਤ ਵੀਕ ਹੋ ਜਾਂਦੇ ਨੇ। ਉਹਨਾਂ ਚੀਜ਼ਾਂ ਨੂੰ ਇਹ ਪੂਰਾ ਕਰਨ ਵਾਸਤੇ ਇੱਕ ਤਰ੍ਹਾਂ ਦਾ ਬਹੁਤ ਰਾਮਬਾਣ ਜਿਹੜਾ ਹੈਗਾ ਇਲਾਜ ਆ, ਰਾਮਬਾਣ ਜਿਹੜੀਆਂ ਜੜੀਆਂ ਬੂਟੀਆਂ ਉੱਥੇ ਉਹਨਾਂ ਜਗ੍ਹਾਵਾਂ 'ਤੇ ਇਹ ਜਿਹੜੀਆਂ ਚੀਜ਼ਾਂ ਖਾਸ ਵਰਤੀਆਂ ਜਾਂਦੀਆਂ ਨੇ ਜੀ।
ਅੱਛਾ ਡਾਕਟਰ ਸਾਹਿਬ, ਇੱਕ ਬੜਾ ਅਹਿਮ ਸਵਾਲ ਹੈ। ਬਹੁਤ ਸਾਰੇ vaid ਨੇ, ਕੋਈ ਆਪਣੀ ਰਾਏ ਰੱਖ ਰਿਹਾ, ਕੋਈ ਆਪਣੀ ਰਾਏ ਰੱਖ ਰਿਹਾ। ਕੀ ਹੱਥ ਰੱਸੀ ਸਰੀਰ ਵਾਸਤੇ ਫਾਇਦੇਮੰਦ ਹੈ ਜਾਂ ਨੁਕਸਾਨਦੇਹ ਹੈ?
ਦੇਖੋ
ਤੇ ਹੱਥ ਰੱਸੀ ਨਾਲ ਆਈ ਹੋਈ ਜਿਹੜੀ ਕਮਜ਼ੋਰੀ ਹੈ, ਕੀ ਤੁਹਾਡੀ ਇਹ ਰੇਗਮਾਹੀ ਜਿਹੜਾ ਇਹ ਤੁਸੀਂ ਮਾਜੂਨ ਬਣਾਇਆ, ਜਕੜ ਜੰਗ ਜਿਹੜਾ ਤੁਸੀਂ ਬਣਾਇਆ, ਤੇ ਆਹ ਜਿਹੜਾ ਤੁਸੀਂ ਕਹਿ ਰਹੇ ਹੋ ਅਮਰੀਕਾ ਵਾਲੇ ਪਾਸੇ ਹੈ ਜੁੰਦ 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 ਬਦਸਤਰ ਜੀ ਜੀ, ਤੇ ਰੇਗਮਾਹੀ ਤੇ ਜੁੰਦ ਬਦਸਤਰ ਜਿਹੜੇ ਇਹ ਦੋਨੇ ਜੀ ਹੈਗੇ ਨੇ, ਇਹ ਹੱਥ ਰਸੀ ਨਾਲ ਆਈ ਹੋਈ ਕਮਜ਼ੋਰੀ ਕਹਿ ਲਈਏ ਜਾਂ ਤਰ੍ਹਾਂ ਤਰ੍ਹਾਂ ਦੀਆਂ ਫਿਲਮਾਂ ਦੇਖ ਕੇ ਆਈ ਹੋਈ ਕਮਜ਼ੋਰੀ ਨੂੰ ਦੂਰ ਕਰ ਸਕਦੇ ਨੇ?
ਇਹ ਜੁੰਦ ਬਦਸਤਰ, ਇਹ ਉਰਦੂ ਦਾ ਨਾਂ ਹੈ ਜੁੰਦ ਬਦਸਤਰ ਜੀ, ਬਿਲਕੁਲ ਕਰ ਸਕਦੇ ਨੇ। ਜਿਹੜਾ ਬੰਦਾ ਦੇਖੋ ਥੋੜ੍ਹਾ ਸਬਰ ਕਰਨ ਵਾਲਾ ਹੋਵੇ। ਹੁਣ ਹੁਣ ਸਾਡੇ ਕੋਲ ਇੱਦਾਂ ਦੇ ਨੌਜਵਾਨ ਆ ਜਾਂਦੇ ਨੇ ਜੀ ਵੀ ਅਸੀਂ ਤਾਂ ਜੀ ਵੀਹ ਦਿਨ 'ਚ ਠੀਕ ਕਰੋ ਸਾਨੂੰ ਤਾਂ, ਸਾਡੀ ਵਿਆਹ ਨੇੜੇ ਹੈ ਸਾਡਾ ਤਾਂ ਇੱਦਾਂ ਜੀ ਇੱਦਾਂ ਹੋ ਜਾਂਗੇ ਅਸੀਂ ਤਾਂ, ਆਹ ਹੋ ਜੂਗਾ, ਆਹ ਹੋ ਜੂਗਾ। ਉਹ ਨੌਜਵਾਨਾਂ ਨੂੰ ਮੈਂ ਖਾਸ ਕਰਕੇ ਸਲਾਹ ਦੇਵਾਂਗਾ ਜੇ ਵੀ ਉਹ ਨੌਜਵਾਨ ਇੱਦਾਂ ਦੀਆਂ ਚੀਜ਼ਾਂ ਨਾ ਵਰਤਣ, ਕਿਉਂਕਿ ਜਿਹੜੇ ਬਹੁਤ ਜਲਦੀ ਰਿਜ਼ਲਟ ਭਾਲਦੇ ਨੇ, ਜਲਦੀ ਅਸਰ ਹੋਣਾ ਚਾਹੁੰਦੇ ਨੇ, ਕਿਉਂਕਿ ਇਹਨਾਂ ਚੀਜ਼ਾਂ ਦਾ ਜਿਹੜਾ ਹੈਗਾ ਅਸਰ ਉਹ ਬਹੁਤ ਹੌਲੀ ਹੈ, ਪਰ ਤੁਹਾਡੇ ਸਰੀਰ ਨੂੰ ਇਹ ਲੰਬੇ ਸਮੇਂ ਤੱਕ ਜਵਾਨ ਰੱਖਦੇ ਨੇ। ਹੁਣ ਤੁਸੀਂ ਗੱਲ ਕਰੀ ਆ ਵੀ ਹੱਥ ਰੱਸੀ ਕਰਨੀ ਕਿੰਨੀ ਕੁ ਸਹੀ ਹੈ। ਇੱਕ ਪਿੱਛੇ ਜੇ ਮੈਂ ਸੁਣਿਆ ਵੀ ਇੱਕ ਡਾਕਟਰ ਦੱਸ ਰਿਹਾ ਸੀ ਵੀ ਹੱਥ ਰੱਸੀ ਕਰਨੀ ਜ਼ਰੂਰੀ ਹੈ ਜੀ। ਹੱਥ ਰੱਸੀ ਕਰਨੀ ਸਰੀਰ ਵਾਸਤੇ ਤੁਸੀਂ ਆਪਣੇ ਗਲ ਦੇ ਵਿੱਚ ਕਹਿ ਲਓ ਵੀ ਆਪ ਫਾਹਾ ਪਾਉਣੇ ਵਾਲਾ ਕੰਮ ਕਰ ਰਹੇ ਹੋ। ਤੁਸੀਂ ਦੇਖੋ ਜਿਹੜੀ ਕੁਦਰਤ ਦੇ ਇਲਾਜ ਨਾਲ ਹੈ, ਜਿਹੜੇ ਅਸਲ ਤੁਹਾਡਾ ਜਿਹੜਾ ਹੈਗਾ ਇੱਕ ਕੁਦਰਤ ਨੇ ਮੇਲ ਫੀਮੇਲ ਬਣਾਏ ਆ ਜਿਹੜਾ ਹੈਗਾ ਮੇਨ ਕਰਨ ਲਈ, ਜਦੋਂ ਤੁਸੀਂ ਗਲਤ ਤਰੀਕਿਆਂ ਨਾਲ ਆਪਣਾ ਜਿਹੜਾ ਹੈਗਾ ਮਨੋਰੰਜਨ ਕਰਦੇ ਆ ਜਾਂ ਸੰਭੋਗ ਕਰਦੇ ਹੋ ਤਾਂ ਤੁਸੀਂ ਤੁਹਾਨੂੰ ਕਿਤੇ ਨਾ ਕਿਤੇ ਜਾ ਕੇ ਜਿਹੜਾ ਹੈਗਾ ਉਹ ਗਲਤ ਸਿੱਧ ਹੁੰਦਾ, ਤੁਹਾਡੀਆਂ ਨਸਾਂ ਕਮਜ਼ੋਰ ਹੋ ਜਾਂਦੀਆਂ ਨੇ। ਵੈਸੇ ਵੀ ਜਿਹੜਾ ਵੀਰਜ ਨੂੰ ਬਿਨਾਂ ਵਜ੍ਹਾ ਤੋਂ ਬਿਨਾਂ ਗੱਲ ਤੋਂ ਕੱਢਣਾ, ਉਹ ਕਿਤੇ ਨਾ ਕਿਤੇ ਜਾ ਕੇ ਜਿਹੜਾ ਨੌਜਵਾਨਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਘਾਤਕ ਜਿਹੜਾ ਕਮਜ਼ੋਰੀ ਉਹਨਾਂ ਨੂੰ ਪੈਦਾ ਕਰਦਾ, ਜੋ ਬਾਅਦ ਦੇ ਵਿੱਚ ਉਹਨਾਂ ਨੂੰ ਵਿਆਹੁਤਾ ਜੀਵਨ ਦੇ ਵਿੱਚ ਜਿਹੜੀਆਂ ਹੈਗੀਆਂ ਫਿਰ ਉਹ ਗਲਤੀਆਂ ਭੁਗਤਣੀਆਂ ਪੈਂਦੀਆਂ ਨੇ।
ਜੀ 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 ਅੱਛਾ, ਤੇ ਫਿਰ ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਜਿਹੜੀ ਤੁਹਾਡੀ ਰੇਗਮਾਹੀ ਤੁਸੀਂ ਲੈ ਕੇ ਆਏ ਹੋ ਲੱਭ ਕੇ ਰੇਤੇ ਚੋਂ ਰੇਗਿਸਤਾਨ ਦੇ, ਇਹ ਕੀ ਕਰੂਗੀ?
ਦੇਖੋ ਜੀ, ਇਹਨੇ ਕੀ ਕਰਨਾ, ਇਹਨਾਂ ਦੇ ਨੌਜਵਾਨਾਂ ਦੇ ਸ਼ੁਕਰਾਣੂ ਸਭ ਤੋਂ ਵਧੀਆ ਚੀਜ਼ ਹੈ। ਸ਼ੁਕਰਾਣੂ ਵਧਾਉਣ ਵਾਸਤੇ, ਨੌਜਵਾਨਾਂ ਦੇ ਸ਼ੁਕਰਾਣੂ ਵਧਾਉਣ ਵਾਸਤੇ ਸਭ ਤੋਂ ਉੱਤਮ ਚੀਜ਼ ਹੈ ਜੀ ਇਹ ਜਿਹੜੀ ਰੇਗਮਾਹੀ ਹੈ। ਉਹ ਤੋਂ ਬਾਅਦ ਵੀਰਜ ਨੂੰ ਗਾੜਾ ਕਰਨ ਵਾਸਤੇ ਇਹ ਜੁੰਦ ਬਦਸਤਰ, ਇਹ ਵੀ ਇੱਕ ਜਾਨਵਰ ਦੇ ਪਤਾਲੂ ਨੇ। ਤੁਸੀਂ ਇਹ ਦੇਖੋ ਵੀ ਇਹਨੇ ਕਿੰਨੀ ਉਹਦੇ ਵਿੱਚ ਜਾ ਕੇ ਜਾਨ ਪਾਉਣੀ ਹੈ, ਜਿਹੜੀ ਜਿਹੜਾ ਆਪਣੇ ਇੱਕ ਨੌਜਵਾਨ ਦੇ ਸੀਮਨ ਦੇ ਵਿੱਚ ਕਿੰਨੀ ਜਿਹੜੀ ਜਾਨ ਪਾਉਣੀ ਹੈ, ਕਿੱਡੀ ਮਤਲਬ ਕਮਾਲ ਦੀ ਚੀਜ਼ ਹੈ। ਜਿਹੜੇ ਵੈਦਾਂ ਨੇ ਪੁਰਾਣਿਆਂ ਨੇ ਇਹ ਚੀਜ਼ਾਂ ਲੱਭੀਆਂ ਨੇ, ਉਹਨਾਂ ਨੂੰ ਵਰਤਿਆ, ਉਹਨਾਂ ਨੂੰ ਪਰਖਿਆ, ਠੀਕ ਹੈ ਜੀ। ਉਹਦੇ ਉਹਦੇ ਇਹਨਾਂ ਚੀਜ਼ਾਂ ਨੂੰ ਇਹ ਅਸੀਂ ਇਕੱਠਾ ਕਰਕੇ ਇਹ ਮਜ਼ੂਨ ਤਿਆਰ ਕਰਦੇ ਹਾਂ। ਮਜ਼ੂਨ ਜਿਹੜਾ ਜਕੜ ਜੰਗ ਹੈ, ਤੁਸੀਂ ਇਹਦੇ ਵਿੱਚੋਂ ਦੇਖੋ ਚਾਂਦੀ ਦੀਆਂ ਭਸਮਾਂ, ਇਹਦੇ ਵਿੱਚ ਸਾਰਾ ਸ਼ਾਲਮ ਪੰਜਾ, ਸ਼ਾਲਮ ਮਿਸ਼ਰੀ ਹੋ ਗਿਆ, ਟੰਗਨ ਬੀਜ, ਸਾਰੇ ਕੰਬੀਨੇਸ਼ਨ ਕਰਕੇ ਅਸੀਂ ਪਿਓਰ ਸ਼ੁੱਧ ਸ਼ਹਿਦ ਦੇ ਵਿੱਚ ਇਹਨੂੰ ਤਿਆਰ ਕਰਦੇ ਹਾਂ। ਸਾਰੀਆਂ ਇਹਨਾਂ ਜੜੀਆਂ ਬੂਟੀਆਂ ਦੇ ਕੰਬੀਨੇਸ਼ਨ ਦੇ ਨਾਲ ਜਿਹੜਾ ਹਰ ਤਰ੍ਹਾਂ ਦੀ, ਜ਼ਰੂਰੀ ਨਹੀਂ ਵੀ ਮਰਦਾਨਾ ਕਮਜ਼ੋਰੀ, ਹਰ ਤਰ੍ਹਾਂ ਦੀ ਜਿਹੜੀ ਕਮਜ਼ੋਰੀ ਨੂੰ ਦੂਰ ਕਰਦਾ।
ਅੱਛਾ, ਤੇ ਇੱਕ ਹੋਰ ਸਵਾਲ ਬੜਾ ਅਹਿਮ, ਬਹੁਤ ਵਾਰ ਹੁੰਦਾ ਹੈ ਕਿ ਸ਼ੁਕਰਾਣੂ ਨਿਲ ਹੋ ਜਾਂਦੇ ਨੇ, ਸ਼ੁਕਰਾਣੂ ਨਿਲ ਹੋਣ ਤੋਂ ਬਾਅਦ ਜੀ ਅਸੀਂ ਕਹਿ ਲਈਏ ਕਿ ਵੀਰਜ ਹੈਗਾ ਉਹ ਬਿਲਕੁਲ ਪਤਲਾ ਹੋ ਜਾਂਦਾ, ਅਸੀਂ ਕਹਿ ਲਈਏ ਕਿ ਲੱਸੀ ਸਟਾਈਲ ਦਾ ਹੋ ਜਾਂਦਾ ਬਹੁਤ ਸਾਰੇ, ਕਿਉਂਕਿ ਮੈਨੂੰ ਵੀ ਤਾਂ ਪਤਾ ਲੱਗਦਾ ਵੈ ਜੀ ਬਹੁਤ ਸਾਰੇ ਮੁੰਡੇ, ਨੌਜਵਾਨ ਮੁੰਡੇ ਹੈਗੇ ਨੇ ਜਿਹੜੇ ਫੋਨ ਕਰਦੇ ਨੇ, ਮੇਲ ਕਰਦੇ ਨੇ ਕਿ ਸਾਡੀ ਆਹ ਪ੍ਰੋਬਲਮ ਹੋ ਗਈ ਹੈ, ਅਸੀਂ ਫਿਲਮਾਂ ਬੜੀਆਂ ਦੇਖੀਆਂ ਨੇ ਨੀਲੀਆਂ ਪੀਲੀਆਂ, ਤੇ ਉਹਨਾਂ ਤੇ ਕੀ ਅਸਰ ਕਰੇਗਾ ਜਿਹੜਾ ਤੁਹਾਡਾ ਇਹ ਜਕੜ ਜਕੜ ਜੰਦ ਹੈ?
ਮੈਂ ਤੁਹਾਨੂੰ ਉਹੀ ਗੱਲ ਪਹਿਲਾਂ ਦੱਸ ਕੇ ਹਟਿਆ ਵੀ ਉਹ ਲੋਕ ਸਬਰ ਕਰਨ ਵਾਲੇ ਚਾਹੀਦੇ ਆ। ਜਿਹੜੇ ਬੰਦੇ ਨੇ ਵੀਰਜ ਆਪਣਾ ਪਹਿਲਾਂ ਹੀ ਲੱਸੀ ਬਣਾਤਾ, ਤੁਸੀਂ ਦੇਖੋ ਪਹਿਲਾਂ ਤਾਂ ਉਹਨਾਂ ਦਾ ਛੇਤੀ ਛੇਤੀ ਮਨ ਨਹੀਂ ਖੜਦਾ ਉਹਨਾਂ ਲੋਕਾਂ ਦਾ।
ਠੀਕ ਹੈ ਜੀ, ਮਨ ਖੜਦਾ, ਫਿਰ ਤੁਸੀਂ ਇਹ ਕਹਿ ਲਓ ਵੀ ਇਹ ਚੀਜ਼ਾਂ ਦੋ ਚਾਰ ਮਹੀਨੇ ਦੇ ਵਿੱਚ ਖਾ ਕੇ ਫੇਰ ਪੂਰਾ ਅਸਰ ਦਿਖਾਉਂਦੀਆਂ ਨੇ ਜਿਹੜਾ ਸਰੀਰ ਨੂੰ। ਬੰਦੇ ਅੱਜ ਕੱਲ੍ਹ ਕੀ ਕਰਦੇ ਨੌਜਵਾਨ, ਪੰਦਰਾਂ ਦਿਨ 'ਚ ਕੋਈ ਚੀਜ਼ ਖਾਧੀ ਵੀ ਪੰਦਰਾਂ ਦਿਨ 'ਚ ਸਾਨੂੰ ਕੋਈ ਚੀਜ਼ ਦਾ ਅਸਰ ਨਹੀਂ ਹੋਇਆ ਤਾਂ ਉਸ ਚੀਜ਼ ਨੂੰ ਛੱਡ ਕੇ ਇੱਕ ਤਰ੍ਹਾਂ ਦਾ ਸਾਈਡ 'ਤੇ ਸਿੱਟ ਦਿਓ। ਉਹ ਚੀਜ਼ਾਂ ਇੱਦਾਂ ਇਹ ਇਹ ਚੀਜ਼ਾਂ ਉੱਥੇ ਅਸਰ ਨਹੀਂ ਕਰਦੀਆਂ ਕਦੇ ਵੀ, ਜਦੋਂ ਤੱਕ ਤੁਸੀਂ ਇਹਨੂੰ ਲੰਬਾ ਸਮਾਂ ਪ੍ਰਯੋਗ ਨਹੀਂ ਕਰਦੇ, ਲੰਬਾ ਸਮਾਂ ਨਹੀਂ ਵਰਤਦੇ, ਉੱਥੋਂ ਤੱਕ ਉੱਥੇ ਨਹੀਂ ਫਿਰ ਇਹ ਕੰਮ ਕਰਦੀਆਂ।
ਤੁਹਾਨੂੰ ਤੁਸੀਂ ਇਹ ਤੁਸੀਂ ਰੇਗਮਾਹੀ ਬਾਬਤ ਅਸੀਂ ਥੋੜ੍ਹੀ ਜਿਹੀ ਜਾਣਨਾ ਚਾਹੁੰਦੇ ਹਾਂ, ਕਿੰਨੀ ਕੁ ਸਪੈਸ਼ਲ ਬੂਟੀ ਦੇ ਤੌਰ ਤੇ ਤੁਸੀਂ ਇਸਤੇਮਾਲ ਕਰਦੇ ਹੋ ਇਹਨੂੰ?
ਦੇਖੋ ਜੀ, ਇਹ ਸਪੈਸ਼ਲ ਹੀ ਸਪੈਸ਼ਲ ਹੈ। ਹੁਣ ਤੁਸੀਂ ਦੇਖੋ ਵੀ ਇੱਕ ਤਰ੍ਹਾਂ ਦਾ ਤੁਸੀਂ ਸਪੈਸ਼ਲ ਜਿਹੜਾ ਜਾਨਵਰ ਹੈ ਉਹ ਮੇਨ ਕੱਢ ਕੇ ਆਪਾਂ ਹੋਰ ਨਹੀਂ ਕੋਈ ਕਿਸੇ ਜਾਨਵਰ ਦੀ ਉਹ ਚੀਜ਼ ਵਰਤ ਲਈ, ਜਾਂ ਕਿਸੇ ਬਹੁਤ ਤਰ੍ਹਾਂ ਦੀਆਂ ਪ੍ਰਜਾਤੀਆਂ ਉਹ ਚੀਜ਼ਾਂ ਨਹੀਂ ਵਰਤ ਲਈਆਂ। ਜਿਹੜੀਆਂ ਚੀਜ਼ਾਂ ਅਸਲ ਦੇ ਵਿੱਚ ਮਾਇਨੇ 'ਚ ਵਰਤੀਆਂ ਹੋਈਆਂ ਜਿਹੜੇ ayurveda ਦੇ ਵਿੱਚ, ਉਹੀ ਚੀਜ਼ਾਂ ਹੈਗੀਆਂ ਜਿਹੜੀਆਂ ਕਾਰਗਰ ਸਿੱਧ ਹੁੰਦੀਆਂ। ਇਹ ਨਹੀਂ ਹੈਗਾ ਵੀ ਆਪਾਂ ਹਰ ਚੀਜ਼ ਹੁਣ ਦੇਖੋ, ਹੁਣ ਤੁਸੀਂ ਕੀੜੇ ਮਕੌੜੇ ਤਾਂ ਬਹੁਤ ਤਰ੍ਹਾਂ ਦੇ ਹੋਰ ਬਹੁਤ ਤਰ੍ਹਾਂ ਦੇ ਹੋਰ ਜਿਹੜੇ ਹੈਗੇ ਆ ਪਸ਼ੂ ਪੰਛੀ ਆ, ਆਪਾਂ ਉਹਨਾਂ ਚੀਜ਼ਾਂ ਦਾ ਨਹੀਂ। ਹੁਣ ਤੁਸੀਂ ਮੱਝ ਆਪਾਂ ਦੁੱਧ ਮੱਝ ਦਾ ਹੀ ਕਿਉਂ ਪੀਂਦੇ ਹਾਂ, ਹੋਰ ਹੋਰ ਵੀ ਜਾਨਵਰ ਆ ਜਿਹਨਾਂ ਦੇ ਦੁੱਧ ਹੈਗੇ ਉਹਨਾਂ ਦਾ ਆਪਾਂ ਕਿਉਂ ਨਹੀਂ ਪੀਂਦੇ ਹੈਗੇ। ਇਹ ਚੱਕਰ ਆ ਵੀ ਜਿਹੜੀ ਚੀਜ਼ ਅਸਲ ਜਿਹੜੇ ਹੈਗੇ ਆ ਸਾਡੇ ਬਜ਼ੁਰਗਾਂ ਨੇ ਪ੍ਰਤਿਆਈਆਂ ਹੋਈਆਂ ਚੀਜ਼ਾਂ, ਜਿਹੜੀਆਂ ਖੋਜਾਂ ਕਰੀਆਂ ਹੋਈਆਂ, ਉਹੀ ਚੀਜ਼ਾਂ ਜਿਹੜੀਆਂ ਅੱਗੇ ਜਾ ਕੇ ਅੰਮ੍ਰਿਤ ਵਰਦਾਨ ਜਿਹੜੀਆਂ ਬਣਦੀਆਂ ਨੇ।
ਅੱਛਾ, ਜਿਹੜਾ ਤੁਹਾਡਾ ਮਾਜ਼ੂਨ ਹੈਗਾ, ਆਪਾਂ ਮਾਜ਼ੂਨ ਦੀ ਗੱਲ ਕਰ ਲਈਏ, ਕਿਹੜੇ ਲੋਕਾਂ ਲਈ ਕੀ ਫਾਇਦਾ ਕਰੇਗਾ?
ਦੇਖੋ, ਇਹ ਲੋਕਾਂ ਲਈ ਇਹ ਨਹੀਂ ਹੈਗਾ ਜ਼ਰੂਰੀ ਵੀ ਹਾਂ ਮਰਦਾਨਾ ਕਮਜ਼ੋਰੀ ਵਾਲੇ ਲੋਕਾਂ ਨੇ ਹੀ ਖਾਣਾ ਹੈਗਾ। ਕਿਸੇ ਬੰਦੇ ਨੂੰ ਤੁਸੀਂ ਇਹ ਕਹਿ ਲਓ ਬੰਦਾ ਦਾ ਸਰੀਰ ਟੁੱਟਿਆ ਹੋਇਆ, ਬੰਦੇ ਨੂੰ ਨੀਂਦ ਪ੍ਰੋਪਰ ਨਹੀਂ ਆਉਂਦੀ ਹੈਗੀ, ਬੰਦਾ ਡਿੱਗਿਆ ਡਿੱਗਿਆ ਰਹਿੰਦਾ, ਜਾਂ ਬੰਦਾ ਬਹੁਤਾ ਜੀਵਨ ਦੇ ਵਿੱਚ ਜਿਹੜਾ ਹੈਗਾ ਕਮਜ਼ੋਰੀ ਮੰਨਦਾ, ਜਾਂ ਔਰਤਾਂ ਵੀ ਇਸ ਚੀਜ਼ ਨੂੰ ਖਾ ਸਕਦੀਆਂ। ਇਹ ਨਹੀਂ ਹੈਗਾ ਵੀ ਇਹ ਬੰਦਾ ਸਿਰਫ ਬੰਦਿਆਂ ਵਾਸਤੇ ਹੈ ਜਾਂ ਮਰਦਾਂ ਵਾਸਤੇ ਹੈ, ਔਰਤਾਂ ਵੀ ਇਸ ਚੀਜ਼ ਨੂੰ ਜਿਹੜੀਆਂ ਹੈਗੀਆਂ ਖਾ ਸਕਦੀਆਂ, ਕਿਉਂਕਿ ਇਹਦੇ ਵਿੱਚ ਆਮ ਸਾਰੀਆਂ ਜੜੀਆਂ ਬੂਟੀਆਂ ਨੇ, ਹੋਰ ਤਾਂ ਇਹਦੇ ਵਿੱਚ ਕੋਈ ਚੀਜ਼ ਨਹੀਂ।
ਜੜੀਆਂ ਬੂਟੀਆਂ।
ਉਹ ਚਾਹੇ ਔਰਤ ਹੈ ਚਾਹੇ ਮਰਦ ਆ, ਉਹ ਕੋਈ ਵੀ ਖਾ ਸਕਦਾ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਲਈ।
ਜੀ ਜੀ ਜੀ। ਅੱਛਾ ਵੈਦ ਜੀ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਕਿ ਬੰਦਾ ਫੋਨ ਤੇ ਨਹੀਂ ਦੱਸਦਾ ਜਾਂ ਲੇਡੀਜ਼ ਫੋਨ ਤੇ ਨਹੀਂ ਦੱਸ ਸਕਦੀਆਂ, ਤੇ ਤੁਹਾਨੂੰ ਰਾਬਤਾ ਕਰਨ ਦਾ ਤੁਹਾਡੇ ਨਾਲ ਕੀ ਢੰਗ ਹੈਗਾ? ਤੁਸੀਂ ਕਿੱਥੇ ਕਿੱਥੇ ਮਿਲਦੇ ਹੋ ਸੰਘੋਲ ਤੋਂ ਇਲਾਵਾ?
ਦੇਖੋ, ਸੰਘੋਲ ਤੋਂ ਇਲਾਵਾ ਆਪਾਂ ਲੁਧਿਆਣੇ ਦੇ ਵਿੱਚ ਦੁੱਗਰੀ ਦੇ ਵਿੱਚ ਮਿਲਦੇ ਹਾਂ ਹਰ ਐਤਵਾਰ ਨੂੰ, ਉੱਥੇ ਮਿਲ ਸਕਦੇ ਹਾਂ, ਜਾਂ ਸੰਘੋਲ ਵੀਰਵਾਰ ਔਰ ਐਤਵਾਰ ਛੱਡ ਕੇ ਆਪਾਂ ਸੰਘੋਲ ਦੇ ਵਿੱਚ ਮਿਲਦੇ ਹਾਂ ਹਫ਼ਤੇ ਦੇ ਬਾਕੀ ਪੰਜ ਦਿਨ, ਉੱਥੇ ਸਾਨੂੰ ਮਿਲ ਸਕਦੇ ਨੇ।
ਜੀ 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 ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਪੰਜਾਬ ਦੇ ਸਭ ਤੋਂ ਯੰਗੈਸਟ vaid, ਜਿਨ੍ਹਾਂ ਨੇ ਅੱਜ ਬੜੀ ਹੀ ਕਰਾਮਾਤੀ ਜਿਹੜੀ ਜੜੀ ਬੂਟੀ ਹੈਗੀ ਹੈ ਰੇਗਮਾਹੀ, ਇਹ ਜੜੀ ਬੂਟੀ ਵੀ ਔਰ ਜੰਤੂ ਵੀ ਹੈਗਾ। ਜਦੋਂ ਇਹ ਪ੍ਰਾਣ ਤਿਆਗ ਜਾਂਦੀ ਹੈ ਉਸ ਤੋਂ ਬਾਅਦ ਇਹਨੂੰ ਸੋਧ ਕੇ ਮਾਜ਼ੂਨ ਦੇ ਵਿੱਚ ਤਿਆਰ ਕੀਤਾ ਜਾਂਦਾ, ਤੇ ਅਮਰੀਕਨ ਜੰਤੂ ਦੇ ਪਤਾਲੂ ਨੇ ਜਿਨ੍ਹਾਂ ਜ਼ਰੀਏ ਅਸੀਂ ਕਹਿ ਲਈਏ ਕਿ ਕਮਜ਼ੋਰੀ ਦੀ ਮਾਰ ਹੇਠ ਆਏ ਮੁੰਡੇ ਕੁੜੀਆਂ ਦਾ ਜਿਹੜਾ ਇਲਾਜ ਹੈਗਾ ਪੰਜਾਬ ਦੇ ਸਭ ਤੋਂ ਯੰਗੈਸਟ vaid vaid ਜਗਰੂਪ ਸਿੰਘ ਭੰਗੂ ਹੋਰਾਂ ਵੱਲੋਂ ਕੀਤਾ ਜਾਂਦਾ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਜੇਕਰ ਪੈਦਾ ਹੁੰਦਾ ਤਾਂ ਤੁਸੀਂ ਉਹ ਸਵਾਲ, ਸ਼ੰਕਾ ਆਪ ਕਮੈਂਟ ਬਾਕਸ ਦੇ ਵਿੱਚ ਛੱਡ ਦਿਓ। ਅਸੀਂ ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਦੇ ਵਿੱਚ ਉਸ ਸਵਾਲ ਨੂੰ, ਉਸ ਸ਼ੰਕੇ ਨੂੰ ਸ਼ਾਮਲ ਕਰਕੇ vaid ਜੀ ਤੋਂ ਜਵਾਬ ਲੈ ਸਕੀਏ। ਫਿਰ ਵੀ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਮਨ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਹੈਗਾ, ਤਾਂ ਤੁਸੀਂ ਪਰਸਨਲ ਤੌਰ ਤੇ ਵੀ ਸੰਘੌਲ ਉੱਚਾ ਪਿੰਡ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਵੀਰਵਾਰ ਤੇ ਇਤਵਾਰ ਨੂੰ ਛੱਡ ਕੇ ਮਿਲ ਸਕਦੇ ਹੋ।